ਤੇ ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਆ dubai ਦੇ ਵਿੱਚ, ਤੇ dubai ਦੇ ਵਿੱਚ ਜਬਲ ਅਲੀ ਸਿਟੀ ਪੈਂਦੀ ਹੈ, ਉਹਦੇ ਵਿੱਚ ਹੈ ਆਪਣਾ ਕੈਂਪ। ਇਸ ਵਕਤ ਆਪਾਂ ਆਪਣੇ ਕੈਂਪ ਦੇ ਵਿੱਚ ਖੜੇ ਆ ਤੇ ਇੱਧਰ ਇਹ ਆਪਣਾ ਰੂਮ ਤਿੰਨ ਸੌ ਤੀਹ ਨੰਬਰ। ਤੇ ਅੱਜ ਤੁਹਾਨੂੰ ਅੱਜ ਆਪਣਾ ਰੂਮ ਦਿਖਾਉਂਦੇ ਹਾਂ ਆਪਾਂ, ਜਿਹੜੇ ਕਮਰੇ ਮਿਲਦੇ ਆ ਬੰਦੇ ਨੂੰ ਰਹਿਣ ਸਹਿਣ ਲਈ ਕੰਪਨੀ ਵੱਲੋਂ। ਤੇ ਸ਼ੁਰੂਆਤ ਬਾਹਰ ਤੋਂ ਕਰ ਦਿੰਦੇ ਹਾਂ ਆਪਾਂ। ਤੇ ਤੇ ਅੱਗੇ ਹੋਰ ਕਮਰੇ ਬਣੇ ਹੋਏ ਆ। ਆਪਾਂ ਆਏ ਆ ਤੀਜੇ ਫਲੋਰ ਦੇ ਵਿੱਚ ਆ ਆਪਾਂ, ਤੇ ਟੋਟਲ ਚਾਰ ਫਲੋਰ ਨੇ ਇੱਥੇ। ਤੇ ਆਹ ਹੈ ਆਪਣੇ ਸ਼ੂ ਰੈਕ ਰੱਖਣ ਵਾਸਤੇ ਬਾਕਸ ਬਣਾਏ ਹੋਏ, ਤੇ ਆਪਣੀ ਚੱਪਲਾਂ ਪਈਆਂ, ਬੂਟ ਬਾਟ ਪਏ ਨੇ। ਆਜੋ ਅੰਦਰ ਚੱਲਦੇ ਕਮਰੇ 'ਚ। ਤੇ ਸਵਾਗਤ ਹੈ ਤੁਹਾਡਾ ਸਾਡੇ ਕਮਰੇ ਦੇ ਵਿੱਚ। ਤੇ ਇਹ ਹੈ ਜੀ ਆਪਣਾ ਕਮਰਾ ਅੰਦਰੋਂ। ਤੇ ਤਿੰਨ ਬੈੱਡ ਲੱਗੇ ਹੋਏ ਨੇ, ਡਬਲ ਬੈੱਡ ਆ, ਟੋਟਲ ਛੇ ਹੋ ਗਏ ਨੇ। ਤੇ ਆਹ ਬਾਕੀ ਦੇ ਬੰਦੇ ਆ ਜਿਹੜੇ ਗਏ ਹੋਏ ਨੇ ਕੰਮ ਨੂੰ, ਤੇ ਆਪਾਂ ਛੁੱਟੀ ਕੀਤੀ ਸੀ ਅੱਜ, ਤੇ ਆਉਣੇ ਹੀ ਵਾਲੇ ਆ, ਤੇ ਆਪਣੀ ਨਾਈਟ ਡਿਊਟੀ ਆ ਕੰਮ ਵਿੱਚ। ਤੇ ਬਾਹਰ ਦਿਨ ਚੜ੍ਹਿਆ ਹੋਇਆ ਪੂਰਾ, ਕਰੀਬ ਪੰਜ ਛੇ ਵਜੇ ਦਾ ਟਾਈਮ ਆ। ਤੇ ਆ ਖਿੜਕੀਆਂ ਬਸ ਬਾਈ ਇੰਨੀ ਇੰਨੀ ਕਿ ਖੁੱਲਦੀਆਂ, ਥੋੜ੍ਹੀ ਥੋੜ੍ਹੀਆਂ, ਬਿਲਕੁਲ ਚਾਰ ਪੰਜ ਇੰਚੀ, ਉੱਤੇ ਵੱਧ ਨਹੀਂ ਖੁੱਲਦੀਆਂ। ਤੇ ਬਾਹਰ ਦਿਖਾ ਦਿੰਦੇ ਆ ਤੁਹਾਨੂੰ, ਦਿਨ ਚੜ੍ਹਿਆ ਹੋਇਆ ਪੂਰਾ। ਆ ਸਾਹਮਣੇ ਹੋਰ ਕੈਂਪ ਬਣੇ ਹੋਏ ਆ ਬਾਈ ਨਵੇਂ, ਹੋਰ ਕੰਪਨੀਆਂ ਦੇ ਕੈਂਪ ਆ ਇਹ। ਉਹ ਥੱਲੇ ਸੜਕ ਜਾਂਦੀ, ਬੱਸਾਂ ਬੁੱਸਾਂ ਖੜੀਆਂ। ਤੇ ਇੱਕ ਆਹ ਖਿੜਕੀਆਂ ਦਾ ਬੜਾ ਪੰਗਾ ਯਾਰ ਇੱਥੇ, ਖੁੱਲਦੀਆਂ ਨਹੀਂ ਹੈ ਇਹ। ਤੇ ਜੇ ਨਾ ਵੀ ਹੁੰਦੀ ਤਾਂ ਵੀ ਚੱਲੇ ਜਾਣਾ ਤਾਂ ਇੱਥੇ ਕੰਮ। ਵਿਹਲਾ ਖਰਚਾ ਕਰਿਆ ਇਹਨਾਂ ਨੇ ਖਿੜਕੀਆਂ ਤੇ। ਤੇ ਮੇਰਾ ਬਿਸਤਰਾ ਹੈਗਾ ਆਪਣਾ, ਬੈੱਡ ਆ ਜਿਹੜਾ, ਆਹ ਬੈੱਡ ਆ ਆਪਣਾ ਉੱਪਰ ਵਾਲਾ। ਤੇ ਇਹਦੇ 'ਚ ਦੋ ਬਿਹਾਰੀ ਰਹਿੰਦੇ ਆ ਉਰੇ, ਆਹ ਦੋ ਬਿਹਾਰੀਆਂ ਦੇ ਬੈੱਡ ਆ। ਤੇ ਇੱਧਰ ਆਹ ਦੋ ਹਰਿਆਣਵੀ ਜਿਹੇ ਰਹਿੰਦੇ ਆ ਨਾਲ। ਤੇ ਇੱਧਰ ਆ ਆਪਣਾ। ਤੇ ਕਮਰੇ ਦੇ ਵਿੱਚ ਵਿੱਚ ਆਪਾਂ ਨੂੰ ਦਿੱਤਾ ਗਿਆ ਬੈੱਡ ਤਾਂ ਹੈਗੇ ਉਹ ਆ, ਤੇ ਇੱਕ ਦਿੱਤਾ ਇਹਨਾਂ ਨੇ ਗੱਦਾ ਦਿੱਤਾ ਤਾਂ ਆਪਾਂ ਨੂੰ, ਦੋ ਬੈੱਡ ਸ਼ੀਟਾਂ ਦਿੱਤੀਆਂ, ਇੱਕ ਰਸਾਣਾ ਦਿੱਤਾ ਆਪਾਂ ਨੂੰ, ਰਸਾਣੇ ਦੇ ਨਾਲ ਕਵਰ ਹੈ ਉੱਪਰ ਚੜਾਉਣ ਲਈ। ਤੇ ਇੱਕ ਇੱਕ ਦਿੱਤੀ ਸੀ ਪਲੇਟ, ਆਪਣੀਆਂ ਪਲੇਟਾਂ ਆਪਣੀਆਂ ਰੋਟੀ ਰੂਟੀ ਖਾਣ ਨੂੰ ਸਭ ਨੂੰ ਦਿੱਤੀਆਂ। ਤੇ ਇੱਕ ਦਿੱਤਾ ਨਾਲ ਕੰਬਲ ਉੱਪਰ ਲੈਣ ਲਈ, ਜਿਹੜੇ ਆਪਾਂ ਮੋਟੇ ਨਹੀਂ ਵਰਤਦੇ ਠੰਡਾਂ 'ਚ, ਉੱਦਾਂ ਦੇ ਕੰਬਲ ਆ ਬਾਈ ਇਹ ਮੋਟੇ, ਕਿਉਂਕਿ ਇੱਥੇ ਏਸੀ ਲੱਗੇ ਹੋਏ ਆ ਪੂਰੇ, ਠੰਡਕ ਰਹਿੰਦੀ ਹੈ। ਭਾਵੇਂ ਇੱਥੇ ਗਰਮੀ ਸਾਰੇ ਦੇਸ਼ਾਂ ਨਾਲੋਂ ਵੱਧ ਪੈਂਦੀ ਆ, ਪਰ ਕਮਰਿਆਂ 'ਚ ਉੱਪਰ ਲੈਣ ਲਈ ਕੰਬਲ ਦਿੱਤੇ ਹੋਏ ਆ, ਸਭ ਨੂੰ ਦਿੱਤੇ ਹੋਏ ਆ ਕੰਬਲ ਇੱਥੇ।
ਕਿਉਂਕਿ ਕਮਰੇ ਪੂਰੇ ਠੰਡੇ ਹੋ ਜਾਂਦੇ ਹਨ। ਆਪਣਾ ਏ ਸੀ ਚਲਾਓ, ਆਰਾਮ ਨਾਲ ਨੀਂਦ ਪੂਰੀ ਕਰੋ ਆਪਣੀ। ਅਤੇ ਹੋਰ ਆਹ ਦਿੱਤੀਆਂ ਵੀਆਂ ਅਲਮਾਰੀਆਂ ਆਪਣੀਆਂ, ਪੰਜ ਬੰਦੇ ਆ, ਪੰਜ ਅਲਮਾਰੀਆਂ ਪਈਆਂ, ਦੋ, ਚਾਰ, ਇੱਕ ਆਹ ਪਈ ਆ ਖੂੰਜੇ 'ਚ। ਅਤੇ ਉੱਪਰ ਵਾਧੂ ਦਾ ਸਮਾਨ ਰੱਖਿਆ ਹੋਇਆ ਇਹਨਾਂ ਨੇ, ਬੈਗ ਬੂਗ ਜੇ ਆਪਣੇ। ਅਤੇ ਆਹ ਬੈੱਡ ਆਪਣਾ ਖਾਲੀ ਪਿਆ ਬਿਲਕੁਲ, ਕਿਉਂਕਿ ਇੱਕ ਖਾਲੀ ਬੈੱਡ ਦਿੰਦੇ ਇਹ ਨਾਲ, ਕਿਉਂਕਿ ਜਿਹੜਾ ਵਾਧੂ ਦਾ ਸਮਾਨ ਆਪਣਾ ਹੈ ਨਾ, ਇਹ ਬੈੱਡ ਦੇ ਉੱਪਰ ਰੱਖਿਆ ਜਾਂਦਾ। ਜਿੱਕਣਾ ਆਪਣੇ ਬੈਗ ਪਏ ਆ ਨਾ, ਕਿੱਟ ਪਈ ਆਪਣੀ, ਵਰਦੀਆਂ ਹੋ ਗਈਆਂ, ਕੱਪੜੇ ਪਏ ਥੋੜ੍ਹੇ ਬਹੁਤੇ, ਅਤੇ ਇੱਦਾਂ ਇੱਕ ਖਾਲੀ ਮਿਲਦਾ ਬੈੱਡ ਸਮਾਨ ਰੱਖਣ ਨੂੰ। ਅਤੇ ਆਹ ਰੱਖਿਆ ਹੋਇਆ ਸੀ ਆਪਣਾ ਇੱਕ ਝਾੜੂ, ਇਹ ਵੀ ਕੰਮ ਪਰ ਤੋਂ ਚੱਕ ਕੇ ਲੈ ਕੇ ਆਏ ਆ, ਟੁੱਟਿਆ ਜਿਹਾ ਝਾੜੂ ਆ, ਵੇਖੋ ਕਿਆ ਹਾਲਤ ਹੋਈ ਵੀ ਹੈ, ਵਾਲ ਬੂਲ ਜੇ ਲੱਗੇ ਹੋਏ ਇੱਦਾਂ ਹੀ। ਅਤੇ ਆਹ ਬਾਲਟੀਆਂ ਪਈਆਂ ਨਹਾਉਣੇ ਧੋਣੇ ਵਾਲੀਆਂ ਬੰਦਿਆਂ ਦੀਆਂ। ਅਤੇ ਅਲਮਾਰੀ ਦਿਖਾ ਦਿੰਦੇ ਤੁਹਾਨੂੰ ਅੰਦਰੋਂ ਖੋਲ੍ਹ ਕੇ। ਅਤੇ ਇਹ ਆ ਮੇਰੀ ਅਲਮਾਰੀ ਬਾਈ, ਅਤੇ ਆਹ ਏ ਅੰਦਰੋਂ ਅਲਮਾਰੀ, ਬਸ ਦੋ ਸੈਲਫਾਂ ਪਾਈਆਂ ਵੀ ਅੰਦਰ ਸਮਾਨ ਰੱਖਣ ਨੂੰ। ਅਤੇ ਆਪਣੇ ਹੈੱਡ ਹੁੱਡ ਫੋਨ ਜੇ ਪਏ ਆ, ਕੱਪੜੇ ਪਏ ਆ। ਇੱਧਰ ਵਿੱਚ ਖਾਣੇ ਪੀਣੇ ਵਾਲਾ ਸਮਾਨ ਹੋ ਗਿਆ, ਅਤੇ ਨੀਚੇ ਸਰਫ ਸੁਰਫ ਜੀ ਰੱਖੀ ਹੋਈ ਜਿਹੜੀ ਵਾਧੂ ਆ। ਅਤੇ ਆਹ ਇਹ ਸਾਹਮਣੇ ਲੱਗਿਆ ਹੋਇਆ ਸ਼ੀਸ਼ਾ, ਛੋਟਾ ਜਿਹਾ ਸ਼ੀਸ਼ਾ ਦਿੱਤਾ ਹੋਇਆ। ਅਤੇ ਬਾਈ ਚਾਰਜਿੰਗ ਲਾਉਣ ਲਈ ਪਲੱਗ ਦਿੱਤੇ ਵੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਇੱਕ ਇਹ ਪਲੱਗ ਆ ਵਿੱਚ, ਆਹ ਆਪਣਾ ਲਿਆਉਣਾ ਪੈਂਦਾ, ਕਿਉਂਕਿ ਇੱਥੇ ਜਿਹੜੇ ਇੰਡੀਆ ਵਾਲੇ ਆਪਣੇ ਚਾਰਜਰ ਆ ਨਾ, ਉਹ ਫਸਦੇ ਨਹੀਂ ਉਹ ਪਲੱਗਾਂ ਦੇ ਵਿੱਚ, ਅਤੇ ਇਸ ਕਰਕੇ ਸਾਰਿਆਂ ਨੇ ਆਪਣੇ ਆਪਣੇ ਖਰੀਦੇ ਵੇ ਆ। ਅਤੇ ਇੱਕ ਪਲੱਗ ਉਹ ਆ, ਉਹ ਜਮੀ ਬੰਦ ਕਰਿਆ ਹੋਇਆ, ਪੇਂਟ ਪੂੰਟ ਜਿਹਾ ਬੜਿਆ ਹੋਇਆ ਉਹਦੇ ਵਿੱਚ ਸਾਰੇ 'ਚ, ਉਹਦੀਆਂ ਸੁਰਾਖ ਸਰੂਖ ਜਿਹੇ ਦਿਖਦੇ ਨਹੀਂ ਕਿਤੇ। ਅਤੇ ਇੱਕ ਪਲੱਗ ਆਏ ਹੋਏ ਸਾਹਮਣੇ, ਇਹਨਾਂ 'ਚ ਆਪਣੇ ਚਾਰਜਰ ਵਗੈਰਾ ਕੁਛ ਨਹੀਂ ਲੱਗਦੇ। ਇਹਦੇ ਵਿੱਚ ਆਪਣਾ ਨਵਾਂ ਖਰੀਦੋ ਮਾਰਕੀਟ 'ਚ ਆਪਣੇ ਚਾਰਜਰ ਦੇ ਸਾਈਜ਼ ਦਾ, ਅਤੇ ਇਹਦੇ ਵਿੱਚ ਲਗਾਓ, ਉਹਦੇ 'ਚ ਚਾਰਜਰ ਲਾਓ ਆਪਣਾ, ਫਿਰ ਜਾ ਕੇ ਫੋਨ ਚਾਰਜ ਹੁੰਦੇ ਆ। ਪਹਿਲਾਂ ਪਹਿਲਾਂ ਬਹੁਤ ਦਿੱਕਤ ਆਈ ਸਾਨੂੰ ਫੋਨ ਫੋਨ ਚਾਰਜ ਕਰਨ ਲਈ, ਅਤੇ ਇੱਦਾਂ ਦੇ ਖਰੀਦ ਕੇ ਲੈ ਕੇ ਆਏ ਫਿਰ ਅਸੀਂ, ਇਹਨਾਂ 'ਚ ਚਾਰਜਰ ਲੱਗ ਜਾਵੇ। ਅਤੇ ਬਾਕੀ ਬਈ ਥੱਲੇ ਵਾਲੇ ਬੈੱਡਾਂ ਨਾਲੋਂ ਉੱਪਰ ਵਾਲੇ ਜਿਹੜੇ ਬੈੱਡ ਆ ਨਾ, ਉਹ ਜ਼ਿਆਦਾ ਵਧੀਆ, ਕਿਉਂਕਿ ਜਿਹੜੇ ਆਹ ਨੀਚੇ ਵਾਲੇ ਬੈੱਡ ਹੋ ਗਏ ਆਪਣੇ, ਇਹਨਾਂ 'ਚ ਹਵਾ ਵਗੈਰਾ ਘੱਟ ਲੱਗਦੀ ਹੈ ਨਾ, ਕਿਉਂਕਿ ਉੱਪਰੋਂ ਆਹ ਕਵਰ ਹੋ ਗਿਆ ਆਪਣਾ ਸਾਰਾ ਹੀ, ਅਤੇ ਉੱਪਰ ਪੱਖੇ ਦੀ ਵੀ ਹਵਾ ਰੁਕ ਜਾਂਦੀ ਉੱਪਰੋਂ ਥੱਲੇ ਆਉਂਦੀ ਆਉਂਦੀ, ਅਤੇ ਨੀਚੇ ਵਾਲਿਆਂ ਨੂੰ ਦਿੱਕਤ ਹੁੰਦੀ ਹੈ, ਅਤੇ ਇਹਨਾਂ ਨੂੰ ਗਰਮੀ ਗੁਰਮੀ ਵੀ ਜ਼ਿਆਦਾ ਹੀ ਲੱਗਦੀ ਹੈ। ਅਤੇ ਆਪਣਾ ਉੱਪਰ ਆ ਬਿਸਤਰਾ, ਹਵਾ ਹੁਵਾ ਐਨ ਪੂਰੀ ਆਉਂਦੀ ਹੈ ਵਧੀਆ ਤਰੀਕੇ ਨਾਲ। ਬਾਕੀ ਉੱਪਰ ਵਾਲੇ ਨੂੰ ਚੜ੍ਹਨ ਉਤਰਨ 'ਚ ਤਾਂ ਥੋੜ੍ਹੀ ਦਿੱਕਤ ਆਉਂਦੀ ਹੈ, ਕਿਉਂਕਿ ਇੱਥੇ ਨੂੰ ਚੜ੍ਹਨਾ ਨਾ ਕਈ ਵਾਰੀ ਬੰਦਾ ਨੀਂਦ ਨੂੰਦ 'ਚ ਹੁੰਦਾ, ਥੋੜ੍ਹਾ ਔਖਾ ਤਾਂ ਲੱਗਦਾ, ਪਰ ਠੀਕ ਆ ਉੱਪਰ ਵਾਲੇ ਨੂੰ, ਕਿਉਂਕਿ ਉੱਪਰ ਵਾਲੇ ਨੂੰ ਜ਼ਿਆਦਾ ਉਤਰਨ ਉਤਰਨ ਦੀ ਲੋੜ ਨਹੀਂ ਪੈਂਦੀ ਥੱਲੇ ਬਹੁਤਾ। ਕਿਵੇਂ ਜਿਵੇਂ ਕੋਈ ਲਾਈਟ ਵਗੈਰਾ ਬੰਦ ਕਰਨੀ ਹੈ ਨਾ, ਬੰਦਾ ਥੱਲੇ ਵਾਲੇ ਨੂੰ ਕਹਿ ਦਿੰਦਾ ਯਾਰ ਲਾਈਟ ਬੰਦ ਕਰੀ ਜਾਂ ਚਾਰਜਰ ਪਰ 'ਤੇ ਫੋਨ ਫੜਾ ਦੇ ਕੱਢ ਕੇ, ਚਾਰਜਰ ਲਾ ਦੇ ਮੇਰਾ, ਹਨਾ, ਪੱਖਾ ਤੇਜ਼ ਕਰਦੇ, ਇੱਦਾਂ ਦੀਆਂ ਚੀਜ਼ਾਂ ਬੰਦਾ ਉੱਪਰ ਬੈਠਾ ਬੈਠਾ ਥੱਲੇ ਵਾਲੇ ਤੋਂ ਕਰਾਈ ਜਾਂਦਾ ਕੰਮ। ਤੇ ਬਾਕੀ ਬਾਈ ਰੂਮ ਦੇ ਵਿੱਚ ਆਹੀ ਸਾਰਾ ਕੁਛ ਹੈ ਜੋ ਕੁਛ ਤੁਹਾਨੂੰ ਦਿਖਾਤਾ ਆਪਾਂ ਨੇ। ਤੇ ਬਾਕੀ ਇੱਧਰ ਏਸੀ ਉਸੀ ਵੀ ਦਿਖਾਤਾ ਆਪਾਂ ਲੱਗਿਆ ਹੋਇਆ। ਇੱਧਰ ਆ ਏਸੀ ਦਾ ਰਿਮੋਟ ਪਿਆ, ਜਿੰਨੀ ਕੁ ਜ਼ਰੂਰਤ ਹੈ ਟੈਂਪਰੇਚਰ ਦੀ ਉਸ ਹਿਸਾਬ ਨਾਲ ਆਪਣਾ ਟੈਂਪਰੇਚਰ ਕੰਟਰੋਲ ਕਰ ਲਓ ਰਿਮੋਟ ਦੇ ਨਾਲ। ਤੇ ਬਾਕੀ ਕਮਰਾ ਠੀਕ ਹੀ ਹੈ, ਵੈਸੇ ਲੋੜ ਤਾਂ ਪੈਂਦੀ ਨਹੀਂ, ਬਸ ਸੌਣੇ ਆਉਂਦੇ ਆ ਕਮਰੇ ਦੇ ਵਿੱਚ। ਤੇ ਸੌਂ ਕੇ ਉਹਦੇ ਬਾਅਦ ਤਿਆਰ ਹੋ ਕੇ ਜਿਹੜੇ ਡਿਊਟੀ 'ਤੇ ਚਲੇ ਜਾਂਦੇ ਆ, ਡਿਊਟੀ ਤੋਂ ਆ ਕੇ ਫੇਰ ਸੌਂ ਜਾਂਦੇ ਆ। ਤੇ ਉਹਦੇ ਬਾਅਦ ਸਾਫ਼ ਸਫਾਈ ਦੀ ਸਾਰੀ ਜ਼ਿੰਮੇਵਾਰੀ ਆਪਣੀ ਹੈ, ਤੁਸੀਂ ਕਿੱਦਾਂ ਆਪਣਾ ਕਮਰਾ ਰੱਖਣਾ ਨਾ ਮੇਨਟੇਨ ਕਰਕੇ, ਕਿੱਦਾਂ ਨਹੀਂ, ਕਿੰਨੀ ਕੁ ਸਾਫ਼ ਸਫਾਈ ਰੱਖਣੀ ਹੈ, ਝਾੜੂ ਪੋਚਾ ਉਹ ਆਪਣੇ ਹੱਥ ਦੇ ਵਿੱਚ ਆ। ਤੇ ਬਾਕੀ ਟਾਈਲਾਂ ਟੂਲਾਂ ਲੱਗੀਆਂ ਹੋਈਆਂ, ਸਾਰਾ ਕੁਛ ਵਧੀਆ ਕਮਰੇ ਦੇ ਵਿੱਚ। ਤੇ ਵੈਂਟੀਲੇਸ਼ਨ ਵਾਸਤੇ ਉਹ ਉੱਪਰ ਬਲੋਅਰ ਲੱਗੇ ਹੋਏ ਆ ਦੋ, ਤਾਂ ਕਿ ਅੰਦਰ ਜੋ ਵੀ ਕਿਸੇ ਤਰ੍ਹਾਂ ਦਾ ਮਤਲਬ ਹਵਾ ਲਈ ਕੋਈ ਉਹ ਨਾ ਹੋਵੇ ਵੀ ਸਾਹ ਵਗੈਰਾ ਨਾ ਆਵੇ ਬੰਦੇ ਨੂੰ, ਹੈ ਨਾ, ਇਹਦੇ ਲਈ ਉੱਪਰ ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਵੀ ਹੈ। ਤੇ ਬਾਕੀ ਆਹੀ ਆਪਣੇ ਕਮਰੇ ਦੇ ਵਿੱਚ, ਦੇਖ ਲਓ ਦੁਬਾਰਾ ਕਮਰਾ। ਤੇ ਬਾਕੀ ਅੱਜ ਬੰਦੇ ਗਏ ਹੋਏ ਤੇ ਕੰਮ ਨੂੰ, ਮੈਂ ਕਿਹਾ ਸਵੇਰੇ ਸਵੇਰੇ ਕਿਉਂ ਨਾ ਵੀਡੀਓ ਬਣਾਈ ਜਾਵੇ, ਤੇ ਨਹੀਂ ਤਾਂ ਉਹਨਾਂ ਦੇ ਕੰਮ ਤੇ ਆਏ ਤੇ ਉਹਨਾਂ ਨੇ ਸੌਣਾ ਹੋਣਾ ਹੁਣ, ਕਿਉਂਕਿ ਨਾਈਟ ਡਿਊਟੀ ਹੈ ਆਪਣੀ ਕੰਮ ਦੀ, ਤੇ ਥੱਕੇ ਹਾਰੇ ਆਉਂਦੇ ਆ, ਤੇ ਇਸ ਕਰਕੇ ਫਿਰ ਬਾਅਦ ਚ ਸ਼ੋਰ ਸ਼ਰਾਬਾ ਹੋਣਾ ਤਾਂ ਨਹੀਂ। ਤੇ ਤੁਹਾਨੂੰ ਕਮਰਾ ਦਿਖਾਤਾ, ਇਹ ਤੇ ਬਾਅਦ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਆਪਣਾ ਕੈਂਪ ਦਿਖਾਵਾਂਗੇ ਸਾਰਾ, ਕਿੱਡਾ ਬੜਾ ਕੈਂਪ ਆ ਨਾ ਇਹ, ਤੇ ਹੋਰ ਕਿਆ ਫੈਸਿਲਿਟੀ ਹੈ ਇਹਦੇ ਵਿੱਚ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਇਸ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਆਪਾਂ। ਬਾਏ ਬਾਏ ਸਾਰਿਆਂ ਨੂੰ।